ਸਤਿ ਸ਼੍ਰੀ ਅਕਾਲ ਜੀ, Sunny Silk Store Rajpura, ਪੁੰਨਿਆ ਬੁਟੀਕ ਰਾਜਪੁਰਾ ਤੁਹਾਡਾ ਬਹੁਤ ਸਵਾਗਤ ਕਰਦਾ। ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਸੋਹਣੇ ਸੂਟ ਲੈ ਕੇ ਆਏ, ਬਹੁਤ ਸੋਹਣੇ ਸੂਟ ਲੈ ਕੇ ਆਏ। ਜਿਸ ਤਰ੍ਹਾਂ ਹੁਣ ਪਸ਼ਮੀਨਾ ਸਿਲਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਬਹੁਤ ਜ਼ਿਆਦਾ ਟ੍ਰੈਂਡ ਹੈ, ਤੇ ਤੁਹਾਨੂੰ ਵਰਕ ਵੀ ਕਰਾਉਣਾ ਹੈ ਤਾਂ ਤੁਸੀਂ ਵਰਕ ਵੀ ਕਰਾ ਸਕਦੇ ਹੋ ਔਰ ਆਪਣੇ ਵਾਸਤੇ ਤੁਸੀਂ ਇਹਨੂੰ ਪਲੇਨ ਬਣਾਉਣਾ ਤਾਂ ਵੀ ਪਲੇਨ ਵੀ ਬਣਾ ਸਕਦੇ ਹੋ। ਤੇ ਡਿਜ਼ਾਈਨਿੰਗ ਤੁਹਾਨੂੰ ਮੈਂ ਦਿਖਾਉਂਦਾ, ਕਲਰ ਮੈਂ ਤੁਹਾਨੂੰ ਦਿਖਾਉਂਦਾ, ਬਹੁਤ ਸੋਹਣੇ ਕਲਰ ਹੈ। ਤਾਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ, ਸ਼ੇਅਰ ਕਰਨਾ, ਲਾਈਕ ਕਰਨਾ। ਵਿਦ ਸ਼ਿਪਿੰਗ ਦਿਆਂਗੇ ਤੁਹਾਨੂੰ ਸਿਰਫ 1100 ਰੁਪਏ ਦੇ ਵਿੱਚ। ਵੈਸੇ ਮਾਰਕੀਟ ਦਾ ਰੇਟ ਜਿਹੜਾ ਹੈ ਉਹ 1300 ਰੁਪਏ ਹੈ, ਠੀਕ ਹੈ। ਅੱਜ ਤੁਹਾਡੇ ਵਾਸਤੇ ਸਿਰਫ 1100 ਦਾ ਲੈ ਕੇ ਆਏ ਹਾਂ। ਕੰਪਨੀ ਬਹੁਤ ਹੀ ਅੱਛੀ ਕੰਪਨੀ, ਭੁਪਿੰਦਰਾ ਕੰਪਨੀ ਦਾ, ਬਹੁਤ ਬ੍ਰਾਂਡ ਦੇ ਮਾਲ ਦਾ ਵਿੱਚ ਹੈ ਤੇ ਅੱਛੇ ਸੂਟ ਹੈ। ਫਸਟ ਕਲਰ ਦੇਖੋ, ਬਹੁਤ ਹੀ ਪਿਆਰਾ, ਮਤਲਬ ਔਰੇਂਜ ਕਲਰ ਆਏਗਾ ਤੇ ਨਾਲ ਯੈਲੋ ਕਲਰ ਦੀ ਇਹਦੇ ਉੱਪਰ ਉਹ ਆਏਗੀ Silk pashmina ਡਬਲ ਸ਼ੇਡ, ਠੀਕ ਹੈ ਜੀ। ਰੇਟ ਰਹੇਗਾ ਸਿਰਫ 1100 ਰੁਪਏ। ਕਲਰਸ ਰਹਿਣਗੇ ਇਹਦੇ ਤਿੰਨ, ਉਹ ਸੌਰੀ, ਕਲਰਸ ਰਹਿਣਗੇ ਇਹਦੇ ਬਹੁਤ ਸੋਹਣੇ, ਠੀਕ ਹੈ। ਫਸਟ ਕਲਰ ਤੁਹਾਨੂੰ ਦਿਖਾਇਆ ਤੇ ਸੈਕਿੰਡ ਕਲਰ ਆਏਗਾ ਇਹਦਾ। ਆਹ ਦੇਖੋ, ਆਹ ਵੀ ਕਲਰ ਬਹੁਤ ਸੋਹਣਾ ਹੈ, ਬਹੁਤ ਪਿਆਰਾ ਕਲਰ ਹੈ ਇਹ ਵੀ। ਆਹ ਦੇਖੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹਦੇ ਉੱਪਰ ਮਤਲਬ ਔਰੇਂਜ ਕਲਰ ਦੀ ਉਹ ਆਏਗੀ, ਠੀਕ ਹੈ ਜੀ, ਬਹੁਤ ਹੀ ਸੋਹਣੀ। ਤੇ ਇਹਦੇ ਉੱਪਰ ਇੱਕ ਕਲਰ ਆਏਗਾ। ਆਹ ਦੇਖੋ, ਕੰਪਨੀ ਦਾ ਨਾਮ ਵੀ ਤੁਹਾਨੂੰ ਦਿਖਾ ਦਿੰਦਾ। ਆਹ ਕੰਪਨੀ ਆਏਗੀ ਭੁਪਿੰਦਰਾ, ਕੋਈ ਨਾਰਮਲ ਬ੍ਰਾਂਡ ਨਹੀਂ ਹੈ, ਅੱਛਾ ਬ੍ਰਾਂਡ ਹੈ, ਕਿਉਂਕਿ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ, ਕੋਈ 1000 ਦਾ ਵੀ ਦੇ ਰਿਹਾ, ਕੋਈ 800 ਦਾ ਵੀ ਦੇ ਰਿਹਾ, ਕੋਈ 600 ਦਾ ਵੀ ਦੇ ਰਿਹਾ, ਬਟ ਉਹ Silk ਪਸ਼ਮੀਨਾ ਨਹੀਂ ਹੈ, ਉਹ ਫੈਬਰਿਕ ਹੀ ਅਲੱਗ ਹੈ, ਠੀਕ ਹੈ ਜੀ। ਇਸ ਕਰਕੇ ਇਹਨਾਂ ਚੱਕਰਾਂ 'ਚ ਨਾ ਪੈਣਾ, ਤੁਹਾਨੂੰ ਅੱਛੀ ਕੰਪਨੀ ਦਾ ਅੱਛਾ ਸੂਟ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਕਸਟਮਰ ਲਾਈਕ ਕਰਦਾ, ਉਹ ਸੂਟ ਰਹੇਗਾ। ਆਹ ਦੇਖੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਕਲਰ ਹੈ। ਇਹਦਾ ਕਲਰ ਰਹੇਗਾ ਬਰਾਊਨ ਤੇ ਬਲੈਕ, ਬਰਾਊਨ ਦੇ ਨਾਲ ਬਲੈਕ ਕਲਰ ਦੀ ਇਹਦੀ ਟਾਈ ਉਹ ਰਹੇਗੀ, ਸਿਲਕ ਦੀ ਸ਼ੇਡ ਰਹੇਗਾ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਫਿਰ ਆਏਗਾ ਫਰੋਜ਼ੀ ਕਲਰ। ਆਹ ਦੇਖੋ, ਆਹ ਰਹੇਗਾ ਫਰੋਜ਼ੀ ਕਲਰ। ਫਰੋਜ਼ੀ ਕਲਰ ਦੇ ਨਾਲ ਬਹੁਤ ਹੀ ਪਿਆਰਾ ਕੌਫੀ ਕਲਰ ਦਾ ਇਹਦਾ ਡਬਲ ਸ਼ੇਡ ਰਹੇਗਾ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਰਹੇਗਾ। ਪ੍ਰਾਈਸ ਸਿਰਫ 1100 ਰੁਪਏ ਰਹੇਗਾ। ਤੇ ਉਸ ਤੋਂ ਬਾਅਦ ਇੱਕ ਕਲਰ ਰਹੇਗਾ ਆਹ ਵਾਲਾ, ਆਹ ਵੀ ਕਲਰ ਬਹੁਤ ਹੀ ਪਿਆਰਾ ਕਲਰ ਹੈ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ, ਗਾਜਰੀ ਦੇ ਨਾਲ ਗੋਲਡਨ ਕਲਰ ਦਾ ਕੰਬੀਨੇਸ਼ਨ ਹੈ, ਗਾਜਰੀ ਦੇ ਨਾਲ ਗੋਲਡਨ ਕਲਰ ਦਾ ਕੰਬੀਨੇਸ਼ਨ ਹੈ। ਸਿਰਫ ਪ੍ਰਾਈਸ ਰਹੇਗਾ 1100 ਰੁਪਏ, ਸ਼ਿਪਿੰਗ ਵਿਦ ਰਹੇਗੀ, ਐਕਸਟਰਾ ਸ਼ਿਪਿੰਗ ਨਹੀਂ ਦੇਣੀ ਪਏਗੀ। ਫਿਰ ਕਲਰ ਲੈ ਕੇ ਆਏ ਅਸੀਂ ਮਹਿੰਦੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ ਰਹੇਗਾ, ਨਾਲ ਰਹੇਗਾ ਬਰਾਊਨ ਕਲਰ ਦੀ ਇਹਦੀ ਕਲਰ ਕੰਬੀਨੇਸ਼ਨ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਹੈ। ਮੈਰੂਨ ਕਲਰ ਦੇ ਨਾਲ ਬਲੈਕ ਕਲਰ ਦੀ ਕੰਬੀਨੇਸ਼ਨ। ਆਹ ਦੇਖੋ, ਚੈੱਕ ਕਰੋ, Silk pashmina ਸ਼ਰਟ, ਪੂਰਾ ਸੂਟ 1100 ਰੁਪਏ ਦੇ ਵਿੱਚ ਔਰ ਅੱਛੀ ਬ੍ਰਾਂਡ ਦੇ ਵਿੱਚ, 1100 ਦੇ ਵਿੱਚ ਅੱਛਾ ਬ੍ਰਾਂਡ ਦਾ ਕੱਪੜਾ, ਭੁਪਿੰਦਰਾ ਕੰਪਨੀ ਦਾ। ਕੱਪੜੇ ਦੀ ਲੁੱਕ ਚੈੱਕ ਕਰੋ, ਕੱਪੜੇ ਦੀ ਫੀਲ ਚੈੱਕ ਕਰੋ, ਬਹੁਤ ਹੀ ਸੌਫਟ, ਬਹੁਤ ਹੀ ਅੱਛੀ ਸੌਫਟਨੈਸ ਵਾਲਾ ਕੱਪੜਾ। ਇਹ ਨਹੀਂ ਹੈ ਕਿ ਹਾਰਡ ਕੱਪੜਾ ਜਾਂ ਕਾਮਨ ਕੱਪੜਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕੱਪੜਾ।
ਤਾਂ ਇੱਦਾਂ ਦੀ ਡਿਜ਼ਾਈਨਿੰਗ ਲੈਣ ਵਾਸਤੇ ਜਾਂ ਇੱਦਾਂ ਦੀ ਸਟਾਈਲ ਲੈਣ ਵਾਸਤੇ ਜਾਂ ਇਸ ਦੇ ਉੱਪਰ ਵਰਕ ਕਰਾਉਣ ਵਾਸਤੇ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਸਾਡਾ ਸਟੋਰ ਰਹੇਗਾ ਦੁਪੱਟਾ ਮਾਰਕੀਟ ਦੇ ਅੰਦਰ, Sunny Silk Store, Rajpura Town, ਤੇ ਨੰਬਰ ਸਾਡਾ ਰਹੇਗਾ 8847598770। ਇਸ ਨੰਬਰ ਤੇ ਤੁਸੀਂ ਲੋਕੇਸ਼ਨ ਵੀ ਸੈਂਡ ਕਰਾ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ, ਜਾਂ ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਤੁਸੀਂ ਭੇਜ ਸਕਦੇ ਹੋ। Thank you so much.